ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਜਿਵੇਂ ਕਈ ਹੁਣ ਦੇਖਦੇ ਆ ਕਿਸਾਨ ਵੀਰਾਂ ਦੇ ਫੋਨ ਆ ਰਹੇ ਆ, ਮੈਸੇਜ ਆ ਰਹੇ ਆ ਵੀ ਫਟਾਰ ਵਾਸਤੇ ਕੀ ਪਾਈਏ ਝੋਨੇ 'ਚ। ਪਰ ਸਭ ਤੋਂ ਪਹਿਲਾਂ ਕਿਸਾਨ ਵੀਰੋ, ਇਸ ਚੀਜ਼ ਦਾ ਧਿਆਨ ਰੱਖੋ ਵੀ 10-12 ਦਿਨ ਤੋਂ ਪਹਿਲਾਂ ਗਰੋਥ ਵਾਸਤੇ ਕੋਈ ਵੀ ਮਾਇਕੋਰਾਜਾ ਵਗੈਰਾ ਕੁਝ ਵੀ ਨਾ ਪਾਓ। ਠੀਕ ਹੈ ਵੀ ਕੱਦੂ ਵੇਲੇ ਤੁਸੀਂ ਸੁਪਰ ਪੋਟਾਸ ਜਾਂ DAP potash ਪਾ ਲਈ ਤਾਂ ਠੀਕ ਹੈ। ਸੱਤਵੇਂ ਦਿਨ ਤੁਸੀਂ, ਅੱਠਵੇਂ ਦਿਨ, 10-12 ਦਿਨ ਤੱਕ ਤੁਸੀਂ ਪਹਿਲੀ ਯੂਰੀਆ ਨਾਲ ਜ਼ਿੰਕ ਦੀ ਤੁਸੀਂ ਜਿਹੜੀ ਹੈ ਕਿਸ਼ਤ, ਮੈਗਨੀਸ਼ੀਅਮ ਵਗੈਰਾ ਜਾਂ ਜ਼ਿੰਕ ਤੁਸੀਂ ਦੇ ਸਕਦੇ ਹੋ। ਪਰ ਫਟਾਰ ਵਾਸਤੇ ਠੀਕ ਹੈ, ਜ਼ਿੰਕ ਦੀ ਆਪਾਂ ਨੂੰ ਜ਼ਰੂਰਤ ਹੈ ਝੋਨੇ ਨੂੰ। ਜਿਵੇਂ ਬੱਚੇ ਦੇ ਮਾਂ ਦਾ ਦੁੱਧ ਦਾ ਕੰਮ ਕਰਦਾ, ਉਵੇਂ ਝੋਨੇ ਲਈ ਜ਼ਿੰਕ ਕੰਮ ਕਰਦੀ ਹੈ। ਤਾਂ ਉਵੇਂ ਤੁਸੀਂ ਕੀ ਹੈ ਵੀ ਪਹਿਲੀ ਜਿਹੜੀ ਕਿਸ਼ਤ ਦੇਣੀ ਹੈ ਯੂਰੀਆ ਦੀ, ਤਾਂ ਇਕੱਲੀ ਜ਼ਿੰਕ ਦੇ ਸਕਦੇ ਹੋ। ਪਰ ਜਿਹੜੀ ਕੋਈ ਫਟਾਰ ਵਾਸਤੇ ਜਾਂ ਫੋਟ ਵਾਸਤੇ 10 ਦਿਨ ਤੋਂ ਪਹਿਲਾਂ ਕੋਈ ਵੀ ਤੁਸੀਂ ਫਟਾਰ ਵਾਲੀ ਚੀਜ਼ ਪਾਉਂਦੇ ਹੋ, ਨਹੀਂ ਫਟਾਰਾ ਰਿਜ਼ਲਟ ਦਿੰਦੀ। ਇਹ ਚੀਜ਼ ਤੁਸੀਂ ਧਿਆਨ ਰੱਖੋ ਵੀ 12-13 ਦਿਨ ਜਦੋਂ ਮਾੜੀ ਹਰੇਬਾਜੀ 12-13 ਦਿਨ ਤੋਂ ਬਾਅਦ ਮਾਰਨ ਲੱਗਦੀ ਹੈ, ਉਸ ਤੋਂ ਬਾਅਦ ਫਟਾਰ ਵਾਸਤੇ ਪਾਣੀ ਹੈ। ਇਸ ਚੀਜ਼ ਦਾ ਖਾਸ ਕਰਕੇ ਧਿਆਨ ਦੇਣਾ ਵੀ ਕਈ ਵਾਰੀ ਕਈ ਕਿਸਾਨ ਵੀਰ ਦੇਖਦੇ ਆ, ਚੌਥੇ ਦਿਨ ਹੀ ਕੋਈ ਫਟਾਰ ਵਾਲੀ ਪਾ ਦਈਏ, ਅੱਠਵੇਂ ਦਿਨ ਹੀ ਕੋਈ ਫਟਾਰ ਵਾਲੀ ਪਾ ਦਈਏ, ਜਾਂ 10 ਦਿਨ ਦਾ ਝੋਨਾ ਹੋਇਆ ਕੋਈ ਫਟਾਰ ਵਾਲੀ ਪਾ ਦਈਏ। ਤਾਂ ਇਹ ਜਿਹੜੀ ਤੁਸੀਂ ਫਟਾਰ ਵਾਲੀ ਕੋਈ ਵੀ ਤੁਸੀਂ ਮਾਇਕੋਰਾਜਾ ਪਾਣਾ ਜਾਂ ਕੋਈ ਵੀ ਗਰੋਥ ਪ੍ਰਮੋਟਰ ਪਾਣਾ, ਕੋਈ ਵੀ ਜਿਬਰੈਲਿਕ ਐਸਿਡ ਪਾਣਾ, ਹਿਊਮਿਕ ਐਸਿਡ ਪਾਣਾ, ਇਹ ਤੁਸੀਂ 12-15 ਦਿਨ ਤੋਂ ਬਾਅਦ ਬਾਅਦ ਪਾਣਾ। ਇਸ ਚੀਜ਼ ਦਾ ਖਾਸ ਕਰਕੇ ਧਿਆਨ ਦੇਣਾ। ਤੇ ਜਿਵੇਂ ਹੁਣ ਕਿਸਾਨ ਵੀਰਾਂ ਦੇ ਫੋਨ ਜਾਂ ਮੈਸੇਜ ਆ ਰਹੇ ਸੀਗੇ, ਕਿਸਾਨ ਵੀਰ ਮੇਰੀਆਂ ਪਿਛਲੀਆਂ ਵੀਡੀਓ ਚੱਕ ਕੇ ਦੇਖ ਲੈਣ। ਤੁਹਾਨੂੰ ਆਹ ਬੋਸ ਬਾਇਓ ਆਰਗੈਨਿਕ ਮਨਿਓਰ ਹੈ ਇਹ, ਤੇ 3 ਕਿਲੋ ਕਿੱਲੇ ਦਾ ਪੈਂਦਾ। ਤੁਸੀਂ ਮੇਰੀ ਪਿਛਲੀ ਵੀਡੀਓ ਚੱਕ ਕੇ ਦੇਖ ਲਿਓ, ਉੱਥੇ ਰਿਜ਼ਲਟ ਆਏ ਪਏ ਹੈ ਵੀ ਪਾਉਣ ਤੋਂ ਪਹਿਲਾਂ ਇਹ ਸੀ, ਉਹ ਵੀ ਕਿਸਾਨ ਵੀਰਾਂ ਨੇ ਭੇਜੇ ਹੋਏ ਹੈ ਵੀ ਪਾਉਣ ਤੋਂ ਪਹਿਲਾਂ ਇਹ ਪੋਜੀਸ਼ਨ ਸੀ ਤੇ ਅੱਠਵੇਂ ਦਿਨ ਜਾਂ ਛੇਵੇਂ ਦਿਨ ਪਾਉਣ ਤੋਂ ਬਾਅਦ ਝੋਨੇ ਦੀ ਆਹ ਪੋਜੀਸ਼ਨ ਬਣ ਗਈ। ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਚੱਕ ਕੇ ਦੇਖ ਸਕਦੇ ਹੋ, ਇੰਨਾ ਤਕੜਾ ਰਿਜ਼ਲਟ ਹੈ ਇਹਦਾ ਬੋਸ ਜਿਹੜਾ ਹੈ ਪ੍ਰੋਡਕਟ ਬਾਇਓ ਆਰਗੈਨਿਕ ਮਨਿਓਰ। ਤਾਂ ਮੇਰੀ ਬੇਨਤੀ ਕਿਸਾਨ ਵੀਰੋ ਇਹੀ ਹੈ, ਜਿਹੜਾ ਵੀ ਤੁਸੀਂ ਵਰਤਦੇ ਹੋ ਤੁਹਾਡਾ ਵਿਸ਼ਵਾਸ ਹੈ, ਪਰ ਕਿੱਲੇ ਦਾ ਤੁਸੀਂ ਮੇਰੇ ਆਖੇ ਇਹ ਪਾ ਕੇ ਦੇਖਿਓ ਬੋਸ ਨਾਂ ਦਾ ਪ੍ਰੋਡਕਟ, ਅਜਸਟੋ ਐਗਰੋ ਸਾਇੰਸ ਦਾ ਇਹ ਪ੍ਰੋਡਕਟ ਹੈ, ਜਿਵੇਂ ਮਕੈਡੋ ਵਾਲਿਆਂ ਦਾ ਗਰੁੱਪ ਹੈ ਇਹ। ਬਹੁਤ ਐਕਸੀਲੈਂਟ ਰਿਜ਼ਲਟ ਹੈ। ਤਾਂ ਨਾ ਰਿਜ਼ਲਟ ਆਇਆ ਤਾਂ ਤੁਸੀਂ ਕਿਤੋਂ ਵੀ ਲਓਗੇ ਤੇ ਇਹਦੀ ਫੁੱਲ ਗਾਰੰਟੀ ਸਾਡੀ ਹੋਊਗੀ। ਜਿਹੜਾ ਵੀ ਤੁਹਾਨੂੰ ਵੀਡੀਓ 'ਚ ਆਪਾਂ ਕੋਈ ਵੀ ਪ੍ਰੋਡਕਟ ਪਾਉਂਦੇ ਆ ਤਾਂ ਬਹੁਤ ਹੀ ਉਹਦੇ ਰਿਜ਼ਲਟ ਲਏ ਹੋਣਗੇ ਜਾਂ ਸੋਚ ਸਮਝ ਕੇ ਪਾਣਾ ਪੈਂਦਾ, ਇਹ ਨਹੀਂ ਵੀ ਤੁਹਾਡੇ ਪੈਸੇ ਵੈਸੇ ਹੀ ਖਰਚ ਕਰਾ ਦਾਂਗੇ। ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਚੱਕ ਕੇ, ਪਿਛਲੇ ਝੋਨੇ ਵੇਲੇ ਦੀਆਂ, ਇਸ ਮੌਕੇ ਦੀਆਂ ਚੱਕ ਕੇ ਦੇਖ ਸਕਦੇ ਹੋ। ਜਿਹੜੇ ਕਿਸਾਨ ਵੀਰਾਂ ਨੇ ਪਾਇਆ ਸੀ, ਉਹਨਾਂ ਨੇ ਰਿਜ਼ਲਟ ਦੇ ਵੀਡੀਓ ਬਣਾ ਬਣਾ ਭੇਜੀਆਂ ਸੀ ਵੀ ਬਾਈ ਪਾਉਣ ਤੋਂ ਪਹਿਲਾਂ ਇਹ ਪੋਜੀਸ਼ਨ ਸੀਗੀ ਤੇ ਸੱਤਵੇਂ ਦਿਨ, ਅੱਠਵੇਂ ਦਿਨ ਆਪਣਾ ਝੋਨਾ ਇਸ ਤਰ੍ਹਾਂ ਦਾ ਬਣ ਗਿਆ। ਤੇ ਐਂਡ ਤੱਕ ਰਿਜ਼ਲਟ ਹੈ ਇਹਦਾ। ਇਹ ਨਹੀਂ ਹੈਗਾ ਵੀ ਇੱਕ ਵਾਰ ਹਰਾ ਭਰਿਆ ਕਰਤਾ ਤੇ ਮੁੜ ਕੇ ਕਈ ਮਾਇਕੋਰਾਜਾ ਅਸੀਂ ਦੇਖਦੇ ਹਾਂ, ਅਗਲਾ ਪਾ ਦਿੰਦਾ ਤੇ ਉਸ ਤੋਂ ਬਾਅਦ ਸੱਤਵੇਂ ਅੱਠਵੇਂ ਦਿਨ ਜਿਹੜੀ ਚੀਜ਼ ਦੀ ਘਾਟ ਹੁੰਦੀ ਆ, ਉਹ ਮਤਲਬ ਵੀ ਮਤਲਬ 10-12 ਦਿਨ ਤੱਕ ਹਰਾ ਭਰਾ ਜਿਹਾ ਕਰਕੇ ਤੇ ਉਸ ਤੋਂ ਬਾਅਦ ਝੋਨਾ ਆਪਦੀ ਉਹਦੇ ਆ ਜਾਂਦਾ ਜਿਹੜੀ ਚੀਜ਼ ਦੀ ਘਾਟ ਹੁੰਦੀ ਹੈ। ਪਰ ਮੇਰੀ ਬੇਨਤੀ, ਆਪਾਂ ਚਲੋ ਜਿੰਕ ਜਾਂ ਜਿਹੜੀ ਚੀਜ਼ ਵੀ ਪਾਣੀ ਉਹ ਤਾਂ ਜ਼ਰੂਰੀ ਹੈ ਹੀ ਹੈ, ਪਰ ਤੁਸੀਂ ਕੋਈ ਵੀ ਜਿਵੇਂ ਗਰੋਥ ਪ੍ਰਮੋਟਰ ਪਾਣਾ ਤਾਂ ਮੇਰੀ ਬੇਨਤੀ ਹੈ ਬੋਸ ਨਾਂ ਦਾ ਇਹ ਪ੍ਰੋਡਕਟ ਪਾ ਕੇ ਦੇਖਿਓ। ਤੁਹਾਡਾ ਇੱਕ ਇੱਕ 500 ਰੁਪਈਆ ਲੱਗਿਆ ਤਾਂ ਤੁਹਾਡਾ 5000 ਦਾ ਹੱਕ ਮਿਲੂਗਾ। ਤਾਂ ਆਹੀ ਬੇਨਤੀ ਕਰਨੀ ਸੀ ਵੀਡੀਓ ਵੀ ਫਟਾਰ ਵਾਸਤੇ ਤੁਸੀਂ ਹੋਰ ਚੱਕਰਾਂ 'ਚ ਨਾ ਪਈਓ, ਮੇਰੇ ਆਖੇ ਕਿੱਲੇ 2 ਕਿੱਲੇ 'ਚ ਬੋਸ ਪਾ ਕੇ ਦੇਖਿਓ। ਆਹੀ ਵੀਰੋ ਗੱਲ ਸਾਂਝੀ ਕਰਨੀ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਕਰਿਓ ਤੇ ਮੇਰੇ ਜਿਹੜੇ ਵੀ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਤੇ ਮੇਰੀ ਬੇਨਤੀ ਹੈ ਕਮੈਂਟ ਰਾਹੀਂ ਜਾਂ ਮੈਸੇਜ ਜ਼ਰੂਰ ਪਾਈਓ ਜਿਹੜੇ ਕਿਸਾਨ ਵੀਰਾਂ ਨੇ ਪਾਇਆ ਵੀ 8ਵੇਂ 10ਵੇਂ ਦਿਨ ਆਹ ਰਿਜ਼ਲਟ ਆਇਆ ਆਪਣੀ। ਧੰਨਵਾਦ।